ਬਈ ਮੈਂ ਤੇ ਸੁਰਜਣ ਨੇ ਅੱਜ ਤੁਹਾਡੇ ਬਾਰੇ ਬਹੁਤ ਸੋਚਿਆ ਤੇ ਸੋਚਣ ਤੋਂ ਬਾਅਦ ਅਸੀਂ ਇਸ ਨਤੀਜੇ ਤੇ ਪਹੁੰਚੇ ਆ। ਇਸ ਕਰਕੇ ਅਸੀਂ ਚਾਹੁੰਦੇ ਆ ਪਾਰੋ ਜੀ ਵੀ ਤੂੰ ਕਿਉਂ ਨਾ ਸਾਡੇ ਨਾਲ ਬਿਜ਼ਨਸ ਸਾਂਝਾ ਕਰ ਲਵੇਂ।
ਬਿਜ਼ਨਸ ਨੂੰ ਮਰ ਜਾਣਾ, ਤੁਸੀਂ ਟਰਾਂਸਪੋਰਟ ਖੋਲੀ ਆ?
ਓਹੋ, ਉਹ ਸਲਾਹ ਦਿੱਤੀ ਐ, ਮੰਨਣੀ ਮੰਨ, ਨਹੀਂ ਤਾਂ ਦਾਣੇ ਭੁੰਨ।
ਹਾਂ। ਠੀਕ ਆ, ਤੂੰ ਦਾਣੇ ਭੁੰਨ ਸਾਡੇ।
ਮਰ ਜਾਣਾ, ਤੁਹਾਡੇ ਦਾਣੇ ਭੁੰਨਣ ਦੀ। ਦਫਾ ਹੋ ਜਾ ਇੱਥੋਂ, ਚੁੱਪ ਕਰਕੇ ਬਹਿ ਜਾ।
ਪਤਾ ਨਹੀਂ ਕੀ ਸਵੇਰੇ ਸਵੇਰੇ ਭੂੰਡ ਖਾ ਕੇ ਆਉਂਦੀ ਆ। ਅੱਗ ਮੂਹਰੇ ਬੈਠ ਬੈਠ ਕੇ ਨਾ ਭੱਠੀ ਵਾਂਗੂ ਤਪੀ ਰਹਿੰਦੀ ਆ ਹਰ ਵਕਤ।
ਉਹ ਭਜਨਿਆ, ਉਹ ਤੇਰੀ ਮੇਮ ਆ ਗਈ।
ਹਾਂ। ਇੱਧਰ ਹੋ ਫਿਰ, ਤੂੰ ਇੱਥੇ ਡੋਕੇ ਲੈਣਾ। ਮੈਡਮ ਜੀ ਕੀ ਗੁੱਡ ਮਾਰਨਿੰਗ।
Good morning.
ਤੇ ਮੈਨੇ ਤੁਹਾਡੇ ਨਾਲ ਗੱਲ ਕਰਨੀ ਆ ਜੀ।
ਹਾਂਜੀ।
ਤੇ ਉਦੋਂ ਤੁਸੀਂ ਫਿਰ ਛੱਪੜ ਤੇ ਹੁਣ ਕਦੋਂ ਫੋਟੋ ਬਣਾਉਣ ਆਉਂਗੇ?
ਕਿਉਂ?
ਤੇ ਉਦੋਂ ਫਿਰ ਤੁਸੀਂ ਤਿਲਕ ਕਰ ਡੀਕਨੇ ਲੱਗੇ ਸੀ। ਮੈਂਨੇ ਤੇਰੇ ਕੋ ਬਚਾਇਆ ਥਾ ਤੇ ਹੁਣ ਫੇਰ ਬਚਾਉਂਗਾ ਤੇ ਫੇਰ ਤੂੰ ਮੇਰੇ ਹੱਥ ਤੇ ਮਿੱਠੀ ਕਰੇਂਗੀ ਨਾ?
ਨਾ ਮਰ ਜਾਣਿਓ, ਜੋ ਕੁੜੀ ਵਿਚਾਰੀ ਨੂੰ ਤੁਹਾਡੀ ਸਮਝ ਨਹੀਂ ਲੱਗਦੀ ਤੇ ਤੁਸੀਂ ਮਸ਼ਕਰੀਆਂ ਕਰਦੇ ਰਹਿਣਾ। ਤੁਹਾਨੂੰ ਤਾਂ ਮੈਂ ਦੱਸਦੀ ਜਰਾ, ਦਫਾ ਹੋ ਜਾ ਇੱਥੋਂ।
ਭੱਜ ਲੈ ਹੁਣ ਉਹ।
ਦਫਾ ਹੋ ਜਾ ਇੱਥੋਂ।
ਹੁਣ ਐਂ ਕਰ ਵੀ ਕੰਧ ਟੱਪ।
ਦਿਮਾਗ ਠੀਕ ਆ ਤੇਰਾ?
ਉਹ ਜੇ ਕੰਧ ਨਹੀਂ ਟੱਪਾਂਗੇ ਤਾਂ ਖੀਰ ਕਿਵੇਂ ਖਾਵਾਂਗੇ? ਨਾਲੇ ਕਿਸ਼ਮਿਸ਼।
ਓਏ ਅਕਲ ਦਾ ਵੈਰੀਆ, ਜੇ ਕੰਧ ਟੱਪੀ ਖੀਰ ਦੀ ਥਾਂ ਤੇ ਜੁੱਤੀਆਂ ਖਾਣੀਆਂ ਪੈਣਗੀਆਂ।
ਆ ਤਾਂ ਮੈਂ ਸੋਚਿਆ ਹੀ ਨਹੀਂ ਸੀ ਸਰਜਣਾ। ਨਾ ਤੇ ਫਿਰ ਹੁਣ ਕੀ ਕਰੀਏ?
ਸੋਚਦਾ ਕੀ ਐ? ਕੰਧ ਟੱਪ। ਮਾਰ ਹਿੰਮਤ, ਇਹ ਆਰਾਮ ਨਾਲ ਜਾਂਦੇ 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 ਜਾਂਦੇ।
ਗੱਲ ਸੁਣ, ਜਾਣਦੇ ਜਾਣਦੇ ਨੂੰ ਗੱਡੀ ਬੈਕ ਕਰਾਉਣਾ।
ਉਹ ਤੈਨੂੰ ਕੰਧ ਟਪਾਉਣੀ ਗੱਡੀ ਬੈਕ ਕਰਾਉਣਾ ਹੀ ਹੁੰਦੀ ਐ।
ਆ ਜਾ।
ਚੱਲ ਆ, ਮੈਂ ਤਾਂ ਛਿੱਕ ਆਉਂਦੀ ਆ।
ਤੇਰਾ ਬੇੜਾ ਬਹਿ ਜੇ, ਤੇਰਾ ਛਿੱਕ ਆਉਂਦੀ ਆ, ਮਰਵਾਵੇਂਗਾ। ਇਹਨੇ ਐਸੇ ਵੇਲੇ ਆਉਣਾ ਸੀ?
ਓਏ ਇਹਨੂੰ ਕਿਹੜਾ ਆਉਣ ਵਾਸਤੇ ਲਾਇਸੈਂਸ ਲੈਣਾ ਪੈਂਦਾ ਹੈ?
ਉਹ ਤੇਰੀਆਂ ਨਾਸਾਂ ਵੱਢ ਦੂੰ ਜੇ ਮੈਂ ਛਿੱਕ ਮਾਰੀ ਆ। ਐਂ ਕਰ, ਚੁੱਪ ਕਰਕੇ ਹੌਲੀ ਹੌਲੀ ਤੁਰਿਆ ਤੇ ਖੜਾਕ ਨਾ ਹੋ ਜੇ ਜਮਾਂ ਹੀ।
ਓਏ ਹਨੇਰੇ 'ਚ ਮੈਨੂੰ ਤਾਂ ਨਜ਼ਰ ਹੀ ਨਹੀਂ ਆਉਂਦਾ ਕਿ ਖੀਰ ਵਾਲਾ ਪਤੀਲਾ ਹੈ ਕਿੱਥੇ ਹੈ।
ਆ ਪੈ ਗਿਆ ਮੇਰਾ ਤਾਂ ਹੱਥ।
ਓਏ ਇਹ ਤਾਂ ਬੁੜੀ ਐ। ਓਏ ਹੋਰ ਕਿਤੇ ਸੁੱਤੀ ਪਈ ਨੇ ਦੰਦੀ ਵੱਢ ਲਈ ਤਾਂ ਤੇਰੀਆਂ ਸਾਰੀਆਂ ਉਂਗਲਾਂ ਚੱਬ ਲੈਣੀਆਂ ਨੇ।
ਬਚਾਅ ਹੋ ਗਿਆ, ਬਚਾਅ ਹੋ ਗਿਆ। ਐਂ ਕਰ, ਚੁੱਪ ਕਰ, ਆਹ ਸਰ੍ਹਾਣੇ ਥੱਲੇ ਹੱਥ ਮਾਰ ਕੇ ਦੇਖ ਤੂੰ।
ਤੂੰ ਹੀ ਮਾਰ।
ਕੌਣ ਆ? ਇੱਕ ਤੇ ਮਰ ਜਾਣੀਆਂ ਬਿੱਲੀਆਂ ਸਾਹ ਨਹੀਂ ਲੈਣ ਦਿੰਦੀਆਂ। ਹਟ। ਕੌਣ ਆ?
ਮਿਆਉ, ਮੈਂ ਦੂਜੀ ਬਿੱਲੀ।
ਮਰ ਜਾਣੀਆਂ ਬਿੱਲੀਆਂ, ਅੱਜ ਦੋਵੇਂ ਇਕੱਠੀਆਂ ਹੀ ਆ ਗਈਆਂ ਨੇ।